ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਕਮੈਂਟ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਆਪਣੀ ਅੱਜ ਦੀ ਕਹਾਣੀ ਇੱਕ ਰਾਣੀ ਨਾਮ ਦੀ ਕੁੜੀ ਦੀ ਕਹਾਣੀ ਆ।
ਰਾਣੀ ਤੇ ਜੱਗੀ ਦੋਨੋਂ ਭੈਣ ਭਰਾ ਕਾਲਜ ਦੀ ਪੜ੍ਹਾਈ ਪੂਰੀ ਕਰਦੇ ਆ। ਰਾਣੀ ਕਾਲਜ ਦੀ ਪੜ੍ਹਾਈ ਤੋਂ ਬਾਅਦ ਘਰ ਰਹਿੰਦੀ ਆ ਤੇ ਜੱਗੀ ਜਿਹੜਾ ਆਪਣੀ ਕੋਈ ਡਿਗਰੀ ਕਰਨ ਲੱਗ ਜਾਂਦਾ। ਦੋਨੋਂ ਭੈਣ ਭਰਾ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਇੰਨੇ ਸਮੇਂ ਦੇ ਵਿੱਚ ਰਾਣੀ ਲਈ ਇੱਕ ਵਧੀਆ ਪਰਿਵਾਰ ਦਾ ਰਿਸ਼ਤਾ ਆਉਂਦਾ ਤੇ ਰਾਣੀ ਦੇ ਪਾਪਾ ਜਿਹੜੇ ਉਹ ਰਾਣੀ ਨੂੰ ਪੁੱਛਦੇ ਆ ਕਿ ਪੁੱਤ, ਹੁਣ ਤੇਰੀ ਵੈਸੇ ਤਾਂ ਵਿਆਹ ਦੀ ਉਮਰ ਹੋ ਹੀ ਗਈ ਆ, ਵੀ ਰਿਸ਼ਤਾ ਵਧੀਆ, ਜੇ ਤੂੰ ਕਹੇ ਤਾਂ ਆਪਾਂ ਰਿਸ਼ਤੇ ਲਈ ਹਾਂ ਕਰ ਦਿੰਨੇ ਆ। ਰਾਣੀ ਕਹਿੰਦੀ ਵੀ ਪਾਪਾ, ਜਿਵੇਂ ਤੁਹਾਨੂੰ ਠੀਕ ਲੱਗਦਾ ਠੀਕ ਆ। ਚਲੋ ਰਾਣੀ ਦਾ ਰਿਸ਼ਤਾ ਜਿਹੜਾ ਉਹ ਤੈਅ ਹੋ ਜਾਂਦਾ। ਜਿਸ ਘਰ ਦੇ ਵਿੱਚ ਰਾਣੀ ਦਾ ਰਿਸ਼ਤਾ ਹੁੰਦਾ ਉਹ ਪਰਿਵਾਰ ਪੜ੍ਹਿਆ ਲਿਖਿਆ ਵਧੀਆ ਪਰਿਵਾਰ ਹੁੰਦਾ। ਰਾਣੀ ਦੇ ਸਹੁਰੇ ਕਹਿੰਦੇ ਆ ਕਿ ਜੇ ਰਾਣੀ ਨੇ ਕਾਲਜ ਦੀ ਪੜ੍ਹਾਈ ਪੂਰੀ ਕੀਤੀ ਹੈ ਤਾਂ ਅੱਗੇ ਅਸੀਂ ਇਹਨੂੰ ਪੜ੍ਹਾ ਲਵਾਂਗੇ, ਕਿਉਂਕਿ ਰਾਣੀ ਦਾ ਜਿਹੜਾ ਹੋਣ ਵਾਲਾ ਪਤੀ ਸੀ ਉਹ ਵਧੀਆ ਨੌਕਰੀ ਕਰਦਾ ਸੀ ਤੇ ਉਹਦੀ ਇਹ ਇੱਛਾ ਸੀ ਕਿ ਉਹਦੇ ਘਰ ਵਾਲੀ ਕਮਾਊ ਹੋਵੇ, ਇੱਕ ਪ੍ਰੋਫੈਸ਼ਨਲ ਲੇਡੀ ਹੋਵੇ। ਚਲੋ ਸਹਿਮਤੀ ਹੋ ਜਾਂਦੀ ਆ, ਰਿਸ਼ਤਾ ਹੋ ਜਾਂਦਾ ਤੇ ਵਿਆਹ ਜਿਹੜਾ ਉਹ 4 ਮਹੀਨੇ ਬਾਅਦ ਕਰਨਾ ਹੁੰਦਾ। 4 ਮਹੀਨੇ ਦਾ ਸਮਾਂ ਨੇੜੇ ਆਉਂਦਾ, ਵਿਆਹ ਜਿਹੜਾ ਉਹ ਰੱਖ ਲਿਆ ਜਾਂਦਾ। ਦੋਨਾਂ ਪਰਿਵਾਰਾਂ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਰਾਣੀ ਦੇ ਵਿਆਹ ਨੂੰ ਸਿਰਫ 5 ਦਿਨ ਬਾਕੀ ਰਹਿ ਜਾਂਦੇ ਨੇ ਤਾਂ ਰਾਣੀ ਦਾ ਜਿਹੜਾ ਭਰਾ ਜੱਗੀ, ਉਹਨੂੰ ਇੱਕਦਮ ਤੇਜ਼ ਬੁਖਾਰ ਹੋ ਜਾਂਦਾ। ਜਦੋਂ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਆ ਤਾਂ ਡਾਕਟਰ ਚੈੱਕਅਪ ਕਰਦੇ ਆ ਤਾਂ ਡਾਕਟਰ ਕਹਿੰਦੇ ਆ ਕਿ ਇਹਦੀਆਂ ਦੋਨੋਂ ਕਿਡਨੀਜ਼ ਡੈਮੇਜ ਹੋ ਚੁੱਕੀਆਂ ਨੇ, ਇਹਦਾ ਤੁਰੰਤ ਕਿਡਨੀ ਟਰਾਂਸਪਲਾਂਟ ਕਰਾਉਣਾ ਪਊਗਾ। ਪਰਿਵਾਰ ਨੂੰ ਇਹ ਗੱਲ ਸੁਣ ਕੇ ਬਹੁਤ ਸਦਮਾ ਲੱਗਦਾ, ਕਿਉਂਕਿ ਜਿਹੜੀ ਬਿਮਾਰੀ ਕਦੇ ਸੁਣੀ ਨਾ ਹੋਵੇ, ਅਚਾਨਕ ਇਸ ਤਰ੍ਹਾਂ ਘਰ ਦਾ ਇਕਲੌਤਾ ਮੁੰਡਾ ਹਨਾ, ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਮੁੰਡਾ, ਜਿਹਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਆ ਜੇ, ਪਰਿਵਾਰ ਦਾ ਨਿਰਾਸ਼ ਹੋਣਾ ਸੁਭਾਵਿਕ ਆ। ਰਾਣੀ ਆ ਜਿਹੜੀ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਸਾਰਿਆਂ ਤੋਂ ਪਹਿਲਾਂ ਆਪਣੇ ਲਈ ਮੇਰੇ ਭਰਾ ਦਾ ਜੱਗੀ ਦਾ ਟਰੀਟਮੈਂਟ ਜ਼ਰੂਰੀ ਆ। ਡਾਕਟਰ ਕਹਿੰਦੇ ਆ ਕਿ ਪਰਿਵਾਰਕ ਮੈਂਬਰ ਦਾ ਸਾਰਿਆਂ ਦੇ ਹਨਾ ਬਲੱਡ ਟੈਸਟ ਕਰਨੇ ਪੈਣਗੇ, ਹੋਰ ਵੀ 2-4 ਟੈਸਟ ਹੋਣਗੇ ਵੀ ਕਿਡਨੀ ਆ ਕਿਹਨੇ ਡੋਨੇਟ ਕਰਨੀ ਆ। ਚਲੋ ਰਾਣੀ ਜਿਹੜੀ ਕਹਿੰਦੀ ਆ ਕਿ ਪਾਪਾ, ਮੇਰੇ ਬਲੱਡ ਟੈਸਟ ਕਰਵਾ ਲਓ, ਪਰ ਰਾਣੀ ਦੇ ਪਾਪਾ ਕਹਿੰਦੇ ਵੀ ਨਹੀਂ ਪੁੱਤ, ਤੇਰੇ ਨੂੰ ਪਹਿਲਾਂ ਅਸੀਂ ਹੈਗੇ ਆ, ਸਾਡਾ ਪੁੱਤ ਆ, ਸਾਨੂੰ ਵੀ ਓਨਾ ਹੀ ਪਿਆਰਾ ਗਾ, ਵੈਸੇ ਵੀ ਤੇਰਾ ਵਿਆਹ ਹੋਣ ਵਾਲਾ।
ਵੀ ਅਸੀਂ ਵੇਖਦੇ ਹਾਂ ਵੀ ਮੇਰੀ ਜਾਂ ਤੇਰੇ ਮੰਮੀ ਦੀ ਕਿਹਦੀ ਕਿਡਨੀ ਠੀਕ ਆਉਂਦੀ ਆ। ਜਦੋਂ ਡਾਕਟਰ ਨਾਲ ਰਾਏ ਮਸ਼ਵਰਾ ਕੀਤਾ ਜਾਂਦਾ ਤਾਂ ਡਾਕਟਰ ਕਹਿੰਦੇ ਆ ਕਿ ਕੋਸ਼ਿਸ਼ ਕਰੋ ਕਿ ਕਿਸੇ ਹੈ ਨਾ ਮਤਲਬ ਘੱਟ ਉਮਰ ਦੇ ਜਿਹੜਾ ਪਰਿਵਾਰਕ ਮੈਂਬਰ ਦੀ ਕਿਡਨੀ ਡੋਨੇਟ ਕੀਤੀ ਜਾਵੇ। ਤਾਂ ਰਾਣੀ ਦੇ ਪਾਪਾ ਡਾਕਟਰ ਨੂੰ ਕਹਿੰਦੇ ਆ ਕਿ ਅਸੀਂ ਦੋਨੋਂ ਪਤੀ ਪਤਨੀ ਬਿਲਕੁਲ ਫਿੱਟ ਆ, ਸਾਡੀ ਇਹ ਤੁਸੀਂ ਟੈਸਟ ਲਓ, ਕਿਉਂਕਿ ਸਾਡੇ ਇੱਕੋ ਹੀ ਬੇਟੀ ਆ ਤੇ ਬੇਟੀ ਦੀ ਕਿਡਨੀ ਅਸੀਂ ਨਹੀਂ ਦੇ ਸਕਦੇ, ਉਹਦਾ ਵਿਆਹ ਰੱਖਿਆ ਹੋਇਆਗਾ। ਡਾਕਟਰ ਉਹਨਾਂ ਨੂੰ ਕਹਿੰਦੇ ਆ ਕਿ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਵੀ ਕਿਡਨੀ ਕੋਈ ਵੀ ਦੇ ਸਕਦਾ ਹੁੰਦਾ, ਠੀਕ ਆ, 6 ਮਹੀਨੇ ਦਾ ਪਰਹੇਜ਼ ਹੁੰਦਾ, ਸਰਜਰੀ ਤੋਂ ਬਾਅਦ ਨਹੀਂ ਬੰਦਾ ਨਾਰਮਲੀ ਹੁੰਦਾ, ਕੋਈ ਦਿੱਕਤ ਨਹੀਂ ਆਉਂਦੀ। ਉਹ ਕਹਿੰਦੇ ਵੀ ਨਹੀਂ, ਤੁਸੀਂ ਸਾਡੇ ਟੈਸਟ ਕਰੋ। ਚਲੋ ਰਾਣੀ ਦੇ ਮੰਮੀ ਪਾਪਾ ਦੇ ਟੈਸਟ ਕੀਤੇ ਜਾਂਦੇ ਆ। ਮੁੱਢਲੇ ਟੈਸਟ ਆ ਉਹਨਾਂ ਦੇ ਕਿਡਨੀ ਆ ਜਿਹੜੀ ਉਹ ਡੋਨੇਟ ਕਰਨ ਦੇ ਯੋਗ ਹੁੰਦੇ ਆ, ਮੈਚ ਕਰ ਜਾਂਦੇ ਆ। ਪਰ ਉਹਨਾਂ ਨੂੰ ਦੋਨਾਂ ਨੂੰ ਕੋਈ ਇਹੋ ਜਿਹੀ ਦਿੱਕਤ ਹੁੰਦੀ ਆ ਕਿ ਡਾਕਟਰ ਕਹਿੰਦੇ ਆ ਵੀ ਤੁਹਾਡੀ ਕਿਡਨੀ ਡੋਨੇਟ ਕਰੇ ਦਾ ਕੋਈ ਫਾਇਦਾ ਨਹੀਂ, ਵੀ ਜ਼ਿਆਦਾ ਮਤਲਬ ਦੇਰ ਤੱਕ ਨਹੀਂ ਠੀਕ ਰਹਿਣਾ ਇਹਨੇ। ਫਿਰ ਰਾਣੀ ਆ ਜਿਹੜੀ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਵੀ ਪਾਪਾ, ਮੇਰਾ ਬਲੱਡ ਟੈਸਟ ਕਰਵਾਓ। ਉਹਦੇ ਪਾਪਾ ਉਹਨੂੰ ਬਹੁਤ ਰੋਕਦੇ ਆ। ਉਹ ਕਹਿੰਦੇ ਵੀ ਤੇਰੇ ਸਹੁਰਿਆਂ ਨਾਲ ਗੱਲ ਕਰ ਲਈਏ। ਉਹ ਕਹਿੰਦੀ ਵੀ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਵੀ ਮੇਰੇ ਹੋਣ ਵਾਲੇ ਪਤੀ ਆ ਜਿਹੜੇ ਪੜ੍ਹੇ ਲਿਖੇ ਆ, ਉਹ ਇਸ ਚੀਜ਼ ਨੂੰ ਸਮਝਣਗੇ ਵੀ ਸਾਰਿਆਂ ਤੋਂ ਪਹਿਲਾਂ ਮੇਰੇ ਲਈ ਮੇਰੇ ਭਰਾ ਦੀ ਜਾਨ ਬਚਾਉਣੀ ਜ਼ਰੂਰੀ ਆ। ਤੇ ਉਹ ਡਾਕਟਰ ਨੂੰ ਕਹਿੰਦੀ ਆ ਵੀ ਤੁਸੀਂ ਮੇਰੇ ਟੈਸਟ ਕਰੋ। ਚਲੋ ਰਾਣੀ ਦੇ ਟੈਸਟ ਕੀਤੇ ਜਾਂਦੇ ਆ, ਟੈਸਟ ਤਾਂ ਸਾਰੇ ਮੈਚ ਹੋ ਜਾਂਦੇ ਆ ਤੇ ਤੀਸਰੇ ਦਿਨ ਡਾਕਟਰ ਡੇਟ ਦੇ ਦਿੰਦਾ ਕਿ ਪਰਸੋਂ ਆਪਾਂ ਕਿਡਨੀ ਆ ਜਿਹੜੀ ਉਹ ਟਰਾਂਸਪਲਾਂਟ ਕਰਾਂਗੇ, ਦੋਨਾਂ ਦੀ ਸਰਜਰੀ ਹੋਊਗੀ। ਰਾਣੀ ਦੇ ਪਾਪਾ ਜਿਹੜੇ ਰਾਣੀ ਨੂੰ ਕਹਿੰਦੇ ਵੀ ਤੂੰ ਸਾਡੇ ਹੋਣ ਵਾਲੇ ਜਵਾਈ ਨਾਲ ਗੱਲ ਕਰ ਲਾ। ਰਾਣੀ ਆਪਣੇ ਹੋਣ ਵਾਲੇ ਪਤੀ ਨਾਲ ਗੱਲ ਕਰਦੀ ਆ ਕਿ ਮੈਂ ਆਪਣੇ ਭਰਾ ਨੂੰ ਕਿਡਨੀ ਦੇਣਾ ਚਾਹੁੰਦੀ ਆ, ਵੀ ਅਚਾਨਕ ਹਨਾ ਦਿੱਕਤ ਆ ਗਈ। ਤਾਂ ਉਹ ਕਹਿੰਦਾ ਵੀ ਤੈਨੂੰ ਪਤਾ ਆਪਣਾ ਵਿਆਹ ਹੋਣ ਵਾਲਾ? ਉਹ ਕਹਿੰਦੀ ਵੀ ਹਾਂ, ਮੈਨੂੰ ਪਤਾ, ਵੀ ਵਿਆਹ ਆਪਾਂ ਥੋੜਾ ਲੇਟ ਕਰ ਲਾਂਗੇ, ਵੀ ਡਾਕਟਰ ਨੇ 6 ਮਹੀਨੇ ਦਾ ਪਰਹੇਜ਼ ਦੱਸਿਆਗਾ, ਵੀ ਉਸ ਤੋਂ ਬਾਅਦ ਵਿਆਹ ਕਰ ਲਾਂਗੇ, ਵੀ ਨਾਰਮਲ ਹੋ ਜੂ। ਉਹ ਕਹਿੰਦਾ ਵੀ ਨਹੀਂ ਰਾਣੀ, ਇਹ ਫੈਸਲਾ ਮੈਨੂੰ ਨਹੀਂ ਮਨਜ਼ੂਰ, ਵੀ ਤੂੰ ਕਿਹਨੂੰ ਪੁੱਛ ਕੇ ਫੈਸਲਾ ਲਿਆ? ਉਹ ਕਹਿੰਦੀ ਵੀ ਇਹ ਪੁੱਛ ਕੇ ਲੈਣ ਵਾਲੀ ਕੀ ਗੱਲ ਆ ਹਨਾ, ਵੀ ਇਹ ਫੈਸਲਾ ਮੈਂ ਲੈ ਸਕਦੀ ਹਾਂ, ਮੇਰਾ ਭਰਾ ਮੇਰੀ ਜਾਨ ਤੋਂ ਪਿਆਰਾ। ਉਹ ਕਹਿੰਦਾ ਵੀ ਨਹੀਂ, ਮੈਂ ਫਿਰ ਰਿਸ਼ਤੇ ਨੂੰ ਮਨਾ ਕਰ ਦੂੰ। ਉਹ ਕਹਿੰਦੀ ਵੀ ਉਹ ਤੁਹਾਡੀ ਮਰਜ਼ੀ ਆ, ਤੁਹਾਨੂੰ ਨਹੀਂ ਪਸੰਦ ਇਹ ਗੱਲ, ਤੁਸੀਂ ਰਿਸ਼ਤੇ ਨੂੰ ਮਨਾ ਕਰ ਸਕਦੇ ਹੋ, ਪਰ ਮੇਰੇ ਲਈ ਆਪਣੇ ਭਰਾ ਦੀ ਜਾਨ ਬਚਾਉਣੀ ਜ਼ਰੂਰੀ ਆ। ਤੇ ਚਲੋ ਉਹ ਮੁੰਡਾ ਜਿਹੜਾ ਆਪਣੇ ਮੰਮੀ ਪਾਪਾ ਕੋਲ ਗੱਲ ਕਰਦਾ, ਉਹਦੇ ਮੰਮੀ ਪਾਪਾ ਰਾਣੀ ਦੇ ਮੰਮੀ ਪਾਪਾ ਨਾਲ ਗੱਲ ਕਰਦੇ ਆ ਤੇ ਉਹ ਕਹਿੰਦੇ ਆ ਵੀ ਫਿਰ ਸਾਡੇ ਵੱਲੋਂ ਰਿਸ਼ਤੇ ਦਾ ਜਵਾਬ ਆ। ਰਾਣੀ ਦੇ ਪਾਪਾ ਰਾਣੀ ਨੂੰ ਬਹੁਤ ਸਮਝਾਉਂਦੇ ਆ ਕਿ ਪੁੱਤ, ਅਸੀਂ ਆਪਣੀ ਕਿਡਨੀ ਦੇ ਦਿੰਨੇ ਆ। ਪਰ ਰਾਣੀ ਕਹਿੰਦੀ ਪਾਪਾ, ਜਦੋਂ ਡਾਕਟਰ ਨੇ ਕਿਹਾ ਵੀ ਇਹ ਕਿਡਨੀ ਸੈੱਟ ਹੀ ਨਹੀਂ ਆਉਂਦੀ, ਵੀ ਨਾਲੇ ਤੁਹਾਨੂੰ ਪ੍ਰੋਬਲਮ ਆਊਗੀ ਨਾਲੇ ਵੀਰੇ ਨੂੰ ਵੀ, ਫਿਰ ਕੀ ਫਾਇਦਾ, ਵੀ ਤੁਸੀਂ ਚੁੱਪ ਕਰੋ, ਕੋਈ ਗੱਲ ਨਹੀਂ, ਰਿਸ਼ਤੇ ਆਪਾਂ ਨੂੰ ਕੋਈ ਕਮੀ ਨਹੀਂ ਹੈਗੀ, ਰਿਸ਼ਤਾ ਜੇ ਨਾ ਵੀ ਹੋਊ ਤਾਂ ਵੀ ਕੋਈ ਗੱਲ ਨਹੀਂ। ਉਹ ਜਿੱਦ ਫੜ ਲੈਂਦੀ ਆ, ਉਹ ਕਹਿੰਦੀ ਆ ਬਸ ਇਸ ਮਾਮਲੇ ਤੇ ਹੋਰ ਕੋਈ ਬਹਿਸ ਨਹੀਂ ਕਰਨੀ।
ਤੀਸਰੇ ਦਿਨ ਚਲੋ ਡਾਕਟਰ ਆ ਜਿਹੜੇ ਉਹ ਕਿਡਨੀ ਟਰਾਂਸਪਲਾਂਟ ਕਰਦੇ ਆ, ਦੋਨਾਂ ਦੀ ਸਰਜਰੀ ਆ ਜਿਹੜੀ ਸਕਸੈਸਫੁੱਲ ਹੋ ਜਾਂਦੀ ਆ ਤੇ ਇੱਕ ਹਫ਼ਤੇ ਦੇ ਵਿੱਚ ਹੀ ਜੱਗੀ ਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ, ਉਹ ਵਧੀਆ ਹੋ ਜਾਂਦਾ। 10 ਕੁ ਦਿਨ ਹਸਪੀਟਲ ਦੇ ਵਿੱਚ ਰੱਖਣ ਤੋਂ ਬਾਅਦ ਦੋਨਾਂ ਨੂੰ ਛੁੱਟੀ ਦੇ ਦਿੱਤੀ ਜਾਂਦੀ ਆ। ਰਾਣੀ ਨੂੰ ਇਹ ਆਸ ਸੀ ਕਿ ਮੇਰੇ ਜਿਹੜਾ ਹੋਣ ਵਾਲਾ ਹਸਬੈਂਡ ਆ ਵੀ ਉਹ ਬਹੁਤ ਪੜ੍ਹਿਆ ਲਿਖਿਆ ਤੇ ਸਮਝਦਾਰ ਹੈਗਾ, ਵੀ ਉਹ ਜ਼ਰੂਰ ਇਸ ਗੱਲ ਨੂੰ ਸਮਝੂਗਾ ਤੇ ਫੋਨ ਕਰੂਗਾ, ਪਰ ਉਹ ਫੋਨ ਕਰਕੇ ਰਿਸ਼ਤੇ ਨੂੰ ਮਨਾ ਕਰ ਦਿੰਦੇ ਆ। ਈਵਨ ਕਿ ਉਹ ਜੱਗੀ ਦਾ ਹਾਲ ਚਾਲ ਵੀ ਨਹੀਂ ਪੁੱਛਦੇ। ਤੇ ਰਾਣੀ ਆਪਣੇ ਪਾਪਾ ਨੂੰ ਕਹਿੰਦੀ, ਪਾਪਾ ਤੁਸੀਂ ਇਸ ਗੱਲ ਦੀ ਚਿੰਤਾ ਨਹੀਂ ਕਰਨੀ, ਵਧੀਆ ਹੋਇਆ ਆਪਾਂ ਨੂੰ ਉਹਨਾਂ ਦਾ ਪਹਿਲਾਂ ਹੀ ਪਤਾ ਲੱਗ ਗਿਆ, ਵੀ ਜੇ ਬਾਅਦ ਦੇ ਵਿੱਚ ਕੋਈ ਦਿੱਕਤ ਆਉਂਦੀ ਉਹਨਾਂ ਨੇ ਕਦੋਂ ਆਪਣੇ ਦੁੱਖ ਦੇ ਸੁੱਖ ਦੇ ਖੜਨਾ ਸੀ, ਵੀ ਤੁਸੀਂ ਫਿਕਰ ਨਾ ਕਰੋ। ਚਲੋ ਰਾਣੀ ਦੇ ਪਾਪਾ ਨੂੰ ਚਿੰਤਾ ਤਾਂ ਹੁੰਦੀ ਆ, ਪਰ ਗੱਲ ਇਹ ਆ ਵੀ ਕਰ ਵੀ ਕੀ ਸਕਦੇ ਆ। ਤੇ ਰਾਣੀ ਇਸ ਗੱਲ ਦਾ ਸ਼ੁਕਰ ਮਨਾਉਂਦੀ ਆ ਵੀ ਆਪਾਂ ਉੱਤੋਂ ਉੱਤੋਂ ਵੇਖ ਲਿਆ ਹਨਾ ਕਿ ਪੜ੍ਹੇ ਲਿਖੇ ਆ, ਚੰਗੀ ਫੈਮਿਲੀ ਆ, ਚੰਗਾ ਪੈਸਾ, ਵੀ ਬੰਦੇ ਦੀ ਸੋਚ ਤਾਂ ਅਸਲ ਵਰਤ ਕੇ ਪਤਾ ਲੱਗਦੀ ਆ। ਚਲੋ ਰਾਣੀ ਨੂੰ ਕੋਈ ਅਫਸੋਸ ਨਹੀਂ ਹੁੰਦਾ। ਰਾਣੀ ਦਾ ਭਰਾ ਜੱਗੀ ਉਹ ਆਪਣੀ ਭੈਣ ਤੇ ਪਹਿਲਾਂ ਵੀ ਜਾਨ ਵਾਰਦਾ ਸੀ ਤੇ ਹੁਣ ਤਾਂ ਵਾਰਨੀ ਆ। ਉਹ ਰਾਣੀ ਨੂੰ ਕਹਿੰਦਾ ਕਿ ਰਾਣੀ ਮੈਨੂੰ ਮਾਫ ਕਰ ਦੇ, ਮੇਰੀ ਵਜ੍ਹਾ ਨਾਲ ਤੇਰਾ ਰਿਸ਼ਤਾ ਟੁੱਟ ਗਿਆ, ਪਰ ਤੂੰ ਹਮੇਸ਼ਾ ਇੱਕ ਗੱਲ ਯਾਦ ਰੱਖੀ ਵੀ ਜਿਵੇਂ ਤੂੰ ਮੇਰੀ ਜਾਨ ਬਚਾਈ ਆ, ਮੈਂ ਹਮੇਸ਼ਾ ਤੇਰੇ ਨਾਲ ਖੜਾ ਰਹੂੰਗਾ। ਚਲੋ ਰਿਸ਼ਤਾ ਜਿਹੜਾ ਉਹ ਟੁੱਟ ਜਾਂਦਾ ਤੇ ਰਾਣੀ ਜਿਹੜੀ ਅੱਗੇ ਪੜ੍ਹਾਈ ਸ਼ੁਰੂ ਕਰ ਦਿੰਦੀ ਆ, ਕਿਉਂਕਿ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਵੀ ਹਜੇ ਮੈਂ ਕੋਈ ਰਿਸ਼ਤਾ ਦੀ ਗੱਲ ਨਹੀਂ ਕਰਨੀ, ਮੈਂ ਵਿਆਹ ਹਜੇ ਨਹੀਂ ਕਰਾਉਣਾ। 2-4 ਸਾਲ ਲੰਘ ਜਾਂਦੇ ਆ, ਰਾਣੀ ਡਿਗਰੀ ਕਰ ਲੈਂਦੀ ਆ ਤੇ ਉਹਦਾ ਭਰਾ ਨੌਕਰੀ ਕਰਦਾ ਹੁੰਦਾ, ਵਧੀਆ ਕੁੜੀ ਮਿਲ ਜਾਂਦੀ ਆ, ਉਹਦਾ ਵੀ ਵਿਆਹ ਹੋ ਜਾਂਦਾ। ਕੁੜੀ ਵਾਲਿਆਂ ਨੂੰ ਉਹਨਾਂ ਨੇ ਦੱਸਿਆ ਹੁੰਦਾ ਭਾਈ ਕਿਡਨੀ ਟਰਾਂਸਪਲਾਂਟ ਕਰਾਈ ਹੈਗੀ, ਵੀ ਇਸ ਤਰ੍ਹਾਂ ਹੋ ਗਈ ਸੀ ਦਿੱਕਤ, ਤੇ ਕੁੜੀ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਹੁੰਦੀ। ਚਲੋ ਰਾਣੀ ਦੇ ਭਰਾ ਦਾ ਵਿਆਹ ਹੋ ਜਾਂਦਾ। ਉਸ ਤੋਂ ਬਾਅਦ ਰਾਣੀ ਵਾਸਤੇ ਕੋਈ ਰਿਸ਼ਤਾ ਨਹੀਂ ਆਉਂਦਾ। ਉਹਦੇ ਮੰਮੀ ਪਾਪਾ ਨੇ ਵਾਰ ਦੀ ਵਾਰ ਰਿਸ਼ਤੇਦਾਰਾਂ ਨੂੰ, ਹੋਰ ਮਿੱਤਰਾਂ ਦੋਸਤਾਂ ਨੂੰ ਰਿਸ਼ਤੇ ਲਈ ਕਿਹਾ, ਪਰ ਸਾਰੇ ਇਹੀ ਕਹਿੰਦੇ ਸੀ ਕਿ ਤੁਹਾਡੀ ਬੇਟੀ ਦੀ ਸਰਜਰੀ ਹੋਈ ਆ, ਇਸ ਲਈ ਕੋਈ ਰਿਸ਼ਤੇ ਨੂੰ ਹਾਂ ਨਹੀਂ ਕਰਦਾ। ਤੇ ਰਾਣੀ ਦੀ ਮਾਂ ਨੂੰ ਇਸ ਗੱਲ ਦਾ ਬਹੁਤ ਫਿਕਰ ਹੁੰਦਾ। ਉਹ ਆਪਣੀ ਧੀ ਕੋਲ ਤਾਂ ਨਹੀਂ ਕਹਿੰਦੀ, ਪਰ ਉਹ ਰਿਸ਼ਤੇਦਾਰਾਂ ਨੂੰ ਕਹਿਣ ਲੱਗੀ ਕੋਈ ਤਲਾਕਸ਼ੁਦਾ ਹੋਵੇ, ਕੋਈ ਕਿਸੇ ਤਰ੍ਹਾਂ ਦਾ ਵੀ ਮੁੰਡਾ ਹੋਵੇ, ਵੀ ਅਸੀਂ ਆਪਣੀ ਧੀ ਦਾ ਰਿਸ਼ਤਾ ਕਰਨਾ। ਤੇ ਜਦੋਂ ਰਾਣੀ ਨੂੰ ਇਹ ਗੱਲ ਪਤਾ ਲੱਗਦੀ, ਉਹ ਆਪਣੀ ਮਾਂ ਨੂੰ ਕਹਿੰਦੀ ਹੈ ਵੀ ਮਾਂ, ਜਦੋਂ ਤੁਸੀਂ ਇਸ ਤਰ੍ਹਾਂ ਹਨਾ ਮੇਰੇ ਰਿਸ਼ਤੇ ਲਈ ਲੋਕਾਂ ਅੱਗੇ ਤਰਲੇ ਕਰਦੇ ਹੋ ਤਾਂ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੂਗੀ, ਵੀ ਕੀ ਮੈਂ ਤੁਹਾਨੂੰ ਬੋਝ ਲੱਗਦੀ ਹਾਂ? ਦੇਖ ਮੈਂ ਆਪਣਾ ਕਮਾਉਣ ਲੱਗ ਜਾਣਾ, ਮੇਰੀ 1 ਸਾਲ ਦੀ ਡਿਗਰੀ ਰਹਿ ਗਈ ਆ, ਮੈਂ ਨੌਕਰੀ ਕਰ ਲੈਣੀ ਆ, ਮੈਨੂੰ ਤੁਸੀਂ ਬੋਝ ਨਾ ਸਮਝੋ। ਜੇ ਨਹੀਂ ਵੀ ਰਿਸ਼ਤਾ ਹੋਊਗਾ ਕੋਈ ਨਾ, ਮੈਂ ਇੱਥੇ ਰਹਿ ਕੇ ਗੁਜ਼ਾਰਾ ਕਰ ਲੂੰਗੀ ਤੇ ਮੇਰਾ ਤੁਹਾਡੇ ਨਾਲ ਵਾਅਦਾ ਵੀ ਮੈਂ ਕਦੇ ਵੀ ਤੁਹਾਡੀ ਇੱਜ਼ਤ ਨੂੰ ਕੋਈ ਦਾਗ ਨਹੀਂ ਲਾਉਂਗੀ। ਤਾਂ ਉਹਦੀ ਮਾਂ ਉਹਨੂੰ ਕਹਿੰਦੀ ਹੈ ਵੀ ਨਹੀਂ ਧੀਏ, ਤੇਰੇ ਬਾਰੇ ਇੱਦਾਂ ਤਾਂ ਮੈਂ ਸੋਚਿਆ ਹੀ ਨਹੀਂ, ਪਰ ਗੱਲ ਇਹ ਆ ਵੀ ਮੁਟਿਆਰਾਂ ਧੀਆਂ ਹਨਾ ਸਹੁਰੇ ਘਰ ਵੱਸਦੀਆਂ ਚੰਗੀਆਂ ਲੱਗਦੀਆਂ ਨੇ, ਇਸੇ ਕਰਕੇ ਮੈਨੂੰ ਤੇਰਾ ਫਿਕਰ ਰਹਿੰਦਾ ਗਾ। ਉਹ ਕਹਿੰਦੀ ਵੀ ਤੁਹਾਨੂੰ ਮੇਰਾ ਫਿਕਰ ਕਰਨ ਦੀ ਲੋੜ ਨਹੀਂ ਗੀ, ਤੁਸੀਂ ਨੋਰਮਲ ਰਹੋ। ਭਾਵੇਂ ਕਿ ਰਾਣੀ ਇਹ ਗੱਲ ਕਹਿ ਦਿੰਦੀ ਆ, ਪਰ ਹੌਲੀ ਹੌਲੀ ਰਾਣੀ ਵੀ ਡੂੰਘੀ ਉਦਾਸੀ ਦੇ ਵਿੱਚ ਚਲੀ ਜਾਂਦੀ ਆ।
ਉਹ ਸੋਚਦੀ ਆ ਕਿ ਰਿਸ਼ਤੇ ਨਾਤੇ ਜਿਹੜੇ ਆਪਾਂ ਜੋੜਦੇ ਆ, ਵੀ ਦੇਖੋ ਜਦੋਂ ਬੰਦਾ ਸਹੀ ਹੁੰਦਾ, ਸਹੀ ਸਲਾਮਤ ਹੁੰਦਾ, ਪੈਸਾ ਕਮਾਉਂਦਾ ਤਾਂ ਸਾਰਿਆਂ ਨੂੰ ਚੰਗਾ ਲੱਗਦਾ, ਪਰ ਲੋਕ ਕਿੰਨੇ ਸੈਲਫਿਸ਼ ਨੇ ਵੀ ਹੁਣ ਮੈਨੂੰ ਕੁਝ ਨਹੀਂ ਹੋਇਆ, ਮੈਂ ਚੰਗੀ ਭਲੀ ਆ, ਫਿਰ ਵੀ ਲੋਕਾਂ ਨੂੰ ਇਹ ਆ ਵੀ ਕੁੜੀ ਆ ਜਿਹੜੀ ਜਮਾਂ ਬਿਲਕੁਲ ਸਹੀ ਹੋਵੇ, ਵੀ ਜੇ ਵਿਆਹ ਤੋਂ ਬਾਅਦ ਕੋਈ ਦਿੱਕਤ ਆ ਜਾਂਦੀ ਆ ਵੀ ਫਿਰ ਵੀ ਤਾਂ ਲੋਕ ਰਿਸ਼ਤੇ ਨਿਭਾਉਂਦੇ ਹੀ ਆ। ਤੇ ਉਹ ਇਹ ਵੀ ਸਮਝ ਜਾਂਦੀ ਆ ਵੀ ਸ਼ਾਇਦ ਜੇ ਵਿਆਹ ਤੋਂ ਬਾਅਦ ਇਹ ਦਿੱਕਤ ਆਈ ਹੁੰਦੀ ਤਾਂ ਮੈਂ ਉਸ ਪਰਿਵਾਰ ਲਈ ਬੋਝ ਬਣ ਜਾਣਾ ਸੀ, ਵੀ ਧੀਆਂ ਮਾਪਿਆਂ ਲਈ ਕਦੇ ਵੀ ਬੋਝ ਨਹੀਂ ਹੁੰਦੀਆਂ, ਭਾਵੇਂ ਉਹ ਮਰੀਜ਼ ਹੀ ਕਿਉਂ ਨਾ ਹੋਣ। ਚਲੋ ਇਸ ਤਰ੍ਹਾਂ ਸੋਚਦੀ ਸੋਚਦੀ ਨਾ ਉਹ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਆ। ਭਾਵੇਂ ਉਹ ਨੌਕਰੀ ਵੀ ਕਰਦੀ ਆ, ਬਸ ਉਹ ਡਿਊਟੀ ਜਾਂਦੀ ਆ, ਆਪਣਾ ਆ ਕੇ ਰੂਮ 'ਚ ਬਹਿ ਜਾਂਦੀ ਆ, ਕਿਸੇ ਨਾਲ ਗੱਲਬਾਤ ਨਹੀਂ ਕਰਦੀ, ਬਹੁਤ ਉਦਾਸ ਰਹਿੰਦੀ ਆ। ਇੱਕ ਦਿਨ ਨਾ ਜੱਗੀ ਆ ਜਿਹੜਾ, ਉਹਦਾ ਸਹੁਰਿਆਂ ਤੋਂ ਉਹਦਾ ਮਤਲਬ ਪਰਿਵਾਰ ਆਇਆ ਸੀ ਸਹੁਰਿਆਂ ਦਾ। ਜੱਗੀ ਦੀ ਜਿਹੜੀ ਘਰ ਵਾਲੀ ਹੁੰਦੀ ਆ, ਮਤਲਬ ਰਾਣੀ ਦੀ ਭਾਬੀ ਹੁੰਦੀ ਆ, ਉਹਦੇ ਪੇਕੇ ਪਰਿਵਾਰ ਤੋਂ ਕਾਫੀ ਜਣੇ ਆਏ ਸੀ ਮਿਲਣ, ਤੇ ਉਹਨਾਂ ਦੇ ਵਿੱਚ ਨਾ ਉਹਨਾਂ ਦੇ ਪਰਿਵਾਰ ਦਾ ਕੋਈ ਮੁੰਡਾ ਹੁੰਦਾ ਗਾ। ਚਲੋ ਉਹ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਤੇ ਰਾਣੀ ਉਹਨਾਂ ਨੂੰ ਸਾਰਿਆਂ ਨੂੰ ਬੁਲਾਉਂਦੀ ਆ, ਹਨਾ। ਬੁਲਾ ਕੇ ਜਦੋਂ ਉਹ ਡਰਾਇੰਗ ਰੂਮ ਚੋਂ ਜਾਂਦੀ ਆ ਤਾਂ ਜਿਹੜਾ ਇੱਕ ਮੁੰਡਾ ਆਇਆ ਹੁੰਦਾ ਉਹ ਦੇਖਦਾ ਰਾਣੀ ਵੱਲ ਤੇ ਵੀ ਕਿੰਨੀ ਸੋਹਣੀ ਕੁੜੀ ਆ, ਹਨਾ, ਵੀ ਚੁੱਪ ਚਪੀਤੀ ਜੀ ਮੁੜ ਗਈ। ਤੇ ਉਹ ਉਹਨੂੰ ਪੁੱਛਦਾ ਕੁੜੀ ਨੂੰ, ਉਹਦੀ ਭਾਬੀ ਨੂੰ ਪੁੱਛਦਾ ਕਿ ਇਹ ਕੌਣ ਆ, ਤਾਂ ਉਹ ਕਹਿੰਦੀ ਵੀ ਇਹ ਮੇਰੀ ਨਣਦ ਹੈਗੀ। ਤੇ ਚਲੋ ਇੰਨੀ ਕੁ ਗੱਲ ਹੁੰਦੀ ਆ ਤੇ ਉਹ ਉਸ ਤੋਂ ਬਾਅਦ ਮਿਲ ਕੇ ਚਲੇ ਜਾਂਦੇ ਆ। ਜਦੋਂ ਮਿਲ ਕੇ ਚਲੇ ਜਾਂਦੇ ਆ ਤਾਂ ਜਿਹੜਾ ਰਾਣੀ ਦੀ ਭਰਜਾਈ ਦਾ ਭਰਾ ਹੁੰਦਾ, ਉਹ ਮੁੰਡਾ ਉਹਦੇ ਨਾਲ ਆਇਆ ਹੁੰਦਾ। ਉਹ ਉਹਨੂੰ ਪੁੱਛਦਾ ਵੀ ਜਿਹੜੀ ਆਪਣੀ ਦੀਦੀ ਦੀ ਨਣਦ ਆ, ਵੀ ਉਹ ਇੰਨੀ ਸੋਹਣੀ ਪੜ੍ਹੀ ਲਿਖੀ ਲੱਗਦੀ ਸੀ, ਵੀ ਉਹ ਐਂ ਚੁੱਪ ਚੁੱਪ ਕਿਉਂ ਸੀ? ਤਾਂ ਉਹ ਦੱਸਦਾ ਵੀ ਉਹਦਾ ਨਾ ਇਸ ਤਰ੍ਹਾਂ ਰਿਸ਼ਤਾ ਹੋਇਆ ਸੀਗਾ, ਤਾਂ ਉਹ ਰਿਸ਼ਤਾ ਉਹਨਾਂ ਨੇ ਜਵਾਬ ਦਿੱਤਾ ਸੀ ਵੀ ਉਹਨੇ ਕਿਡਨੀ ਡੋਨੇਟ ਕੀਤੀ ਸੀਗੀ, ਵੀ ਹੁਣ ਉਹਦੇ ਲਈ ਕੋਈ ਰਿਸ਼ਤਾ ਨਹੀਂ ਮਿਲ ਰਿਹਾ, ਇਹਦਾ ਕਰਕੇ ਉਹ ਡਿਪਰੈਸ਼ਨ 'ਚ ਆ। ਵੀ ਊਂ ਤਾਂ ਉਹ ਵਧੀਆ ਪੜ੍ਹੀ ਲਿਖੀ ਨੌਕਰੀ ਕਰਦੀ ਆ, ਪਰ ਬੰਦੇ ਨੂੰ ਹਨਾ ਆਪਣੇ ਮਤਲਬ ਫਿਊਚਰ ਦਾ ਫਿਕਰ ਤਾਂ ਹੁੰਦਾ ਹੀ ਹੈਗਾ, ਵੀ ਇਸੇ ਕਰਕੇ ਉਹ ਉਦਾਸ ਰਹਿੰਦੀ ਆ। ਤਾਂ ਮੁੰਡੇ ਨੂੰ ਨਾ ਉਹ ਗੱਲ ਦਿਲ 'ਤੇ ਲੱਗ ਜਾਂਦੀ ਆ। ਉਹ ਸੋਚਦਾ ਵੀ ਇੱਕ ਕੁੜੀ ਜਿਹੜੀ ਆਪਣੀ ਫੈਮਿਲੀ ਪ੍ਰਤੀ ਇੰਨੀ ਸਮਰਪਿਤ ਆ, ਪੜ੍ਹੀ ਲਿਖੀ ਆ, ਸੋਹਣੀ ਆ, ਵੀ ਉਹਦਾ ਰਿਸ਼ਤਾ ਸਿਰਫ ਇਸ ਗੱਲੋਂ ਟੁੱਟ ਗਿਆ। ਤੇ ਉਹ ਉਹਨੂੰ ਕਹਿੰਦਾ ਆਪਣੇ ਦੋਸਤ ਨੂੰ ਵੀ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਤੂੰ ਦੀਦੀ ਨਾਲ ਗੱਲ ਕਰੀਂ, ਵੀ ਜੇ ਮੈਂ ਉਹਨਾਂ ਦੇ ਪਸੰਦ ਆ ਤਾਂ ਮੈਂ ਇਹ ਰਿਸ਼ਤਾ ਲੈਣ ਲਈ ਤਿਆਰ ਆ। ਚਲੋ ਉਹ ਕਹਿੰਦਾ ਵੀ ਇਦੋਂ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਆ, ਵੀ ਮੈਂ ਅੱਜ ਹੀ ਦੀਦੀ ਨਾਲ ਗੱਲ ਕਰਦਾ। ਤਾਂ ਰਾਣੀ ਦੀ ਭਾਬੀ ਦਾ ਭਰਾ ਜਿਹੜਾ ਉਹਨੂੰ ਫੋਨ ਕਰਦਾ ਆਪਦੀ ਭੈਣ ਨੂੰ ਤੇ ਉਹਨੂੰ ਕਹਿੰਦਾ ਕਿ ਮੇਰਾ ਜਿਹੜਾ ਦੋਸਤ ਆਇਆ ਸੀ ਮੇਰੇ ਨਾਲ, ਵੀ ਉਹ ਰਾਣੀ ਦਾ ਰਿਸ਼ਤਾ ਲੈਣ ਲਈ ਤਿਆਰ ਆ, ਵੀ ਉਹਨੇ ਆਪ ਮੰਗ ਰੱਖੀ ਆ ਤੇ ਮੈਂ ਉਹਨੂੰ ਸਾਰੀ ਸਿਚੁਏਸ਼ਨ ਦੱਸੀ ਆ, ਵੀ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤੁਸੀਂ ਐਂ ਕਰਿਓ, ਜੀਜਾ ਜੀ ਨਾਲ ਗੱਲ ਕਰਿਓ। ਉਹ ਕਹਿੰਦੀ ਵੀ ਸਾਨੂੰ ਕੀ ਇਤਰਾਜ਼ ਹੋ ਸਕਦਾ, ਪਰ ਫਿਰ ਵੀ ਮੈਂ ਮੰਮੀ ਪਾਪਾ ਨਾਲ ਤੇ ਤੇਰੇ ਜੀਜਾ ਜੀ ਨਾਲ ਗੱਲ ਕਰਕੇ ਦੱਸਦੀ ਆ।
ਰਾਣੀ ਦੀ ਭਾਬੀ ਆਪਣੇ ਸੱਸ ਸਹੁਰੇ ਨਾਲ ਤੇ ਆਪਣੇ ਪਤੀ ਨਾਲ ਗੱਲ ਕਰਦੀ ਆ। ਜੱਗੀ ਕਹਿੰਦਾ ਵੀ ਇਸ ਤੋਂ ਚੰਗੀ ਹੋਰ ਕੀ ਗੱਲ ਹੋ ਸਕਦੀ ਆ ਵੀ ਇੰਨਾ ਹਨਾ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਮੁੰਡਾ ਆਪੇ ਆਪਣੀ ਰਾਣੀ ਦਾ ਰਿਸ਼ਤਾ ਮੰਗਦਾ। ਤੇ ਰਾਣੀ ਨਾਲ ਵੀ ਗੱਲ ਕੀਤੀ ਜਾਂਦੀ ਆ। ਰਾਣੀ ਕਹਿੰਦੀ ਵੀ ਭਾਬੀ ਜੀ, ਰਿਸ਼ਤੇ ਨੂੰ ਮੈਨੂੰ ਕੋਈ ਮੈਂ ਮਨ੍ਹਾ ਨਹੀਂ ਕਰਦੀ, ਪਰ ਤੁਸੀਂ ਗੱਲ ਕਰ ਲਿਓ ਵੀ ਇਨ ਫਿਊਚਰ ਮੈਨੂੰ ਕੋਈ ਤਾਨਾ ਮਿਹਣਾ ਨਾ ਦੇਵੇ, ਵੀ ਮੈਂ ਬਿਲਕੁਲ ਠੀਕ ਆ, ਮੈਨੂੰ ਕੁਛ ਨਹੀਂ ਹੋਇਆ, ਪਰ ਮੈਂ ਤਾਨਾ ਮਿਹਣਾ ਨਹੀਂ ਲੈਣਾ। ਤੇ ਚਲੋ ਗੱਲ ਆ ਜਿਹੜੀ ਰਿਸ਼ਤੇ ਦੀ ਕੀਤੀ ਜਾਂਦੀ ਆ। ਮੁੰਡੇ ਦੇ ਮਾਂ ਪਿਓ ਨੂੰ ਇਸ ਗੱਲ ਦਾ ਇਤਰਾਜ਼ ਹੁੰਦਾ ਵੀ ਅਸੀਂ ਇਸ ਕੁੜੀ ਦਾ ਰਿਸ਼ਤਾ ਨਹੀਂ ਲੈਣਾ ਕਿਉਂਕਿ ਇਹਦੇ ਇੱਕ ਕਿਡਨੀ ਹੈ ਨਹੀਂ। ਪਰ ਮੁੰਡਾ ਆਪਣੇ ਮਾਂ ਪਿਓ ਨੂੰ ਮਨਾਉਣ ਦੇ ਵਿੱਚ ਸਫਲ ਹੋ ਜਾਂਦਾ। ਉਹ ਕਹਿੰਦਾ ਕਿ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਆ ਵੀ ਸਾਡੀ ਇੱਕ ਹੀ ਕਿਡਨੀ ਕੰਮ ਕਰਦੀ ਆ, ਵੀ ਮੈਂ ਉਸ ਕੁੜੀ ਦੀ ਕੁਰਬਾਨੀ ਤੋਂ ਪ੍ਰਭਾਵਿਤ ਹੋਇਆ ਤੇ ਮੈਂ ਉਹਨੂੰ ਆਪਣੇ ਤੁਹਾਡੀ ਨੂੰਹ ਬਣਾਉਣਾ ਚਾਹੁੰਦਾ, ਵੀ ਜਿਹੜੀ ਕੁੜੀ ਆਪਣੇ ਪਰਿਵਾਰ ਲਈ ਇੰਨੀ ਸਮਰਪਿਤ ਆ ਉਹ ਆਪਣੇ ਲਈ ਕਿਉਂ ਨਾ ਹੋਊਗੀ। ਵੀ ਇਹ ਸਾਡਾ ਸਮਾਜ ਆ ਜਿਹੜਾ ਪੜ੍ਹਿਆ ਲਿਖਿਆ ਹੋ ਕੇ ਵੀ ਨਹੀਂ ਸਮਝਦਾ ਵੀ ਜੇ ਆਪਾਂ ਨਹੀਂ ਪਹਿਲ ਕਰਾਂਗੇ ਤਾਂ ਪਹਿਲ ਕੌਣ ਕਰੂ। ਚਲੋ ਉਹ ਬਹੁਤ ਸਮਝਦਾਰੀ ਵਾਲੀਆਂ ਗੱਲਾਂ ਕਰਦਾ ਤੇ ਉਹਦੇ ਮਾਂ ਪਿਓ ਦੇ ਦਿਲ 'ਚ ਵੀ ਇਹ ਗੱਲ ਆਉਂਦੀ ਆ ਵੀ ਵਾਕਈ ਵੀ ਆਪਾਂ ਚਾਹੁੰਦੇ ਹੁੰਦੇ ਆ ਵੀ ਆਪਾਂ ਦੂਜਿਆਂ ਦਾ ਭਲਾ ਕਰੀਏ, ਵੀ ਇਹ ਭਲਾ ਫਿਰ ਹੋਊ ਕਿਵੇਂ, ਜੇ ਆਪਾਂ ਸ਼ੁਰੂਆਤ ਕਰਾਂਗੇ ਫੇਰ ਹੀ ਹੋਊ। ਤੇ ਉਹਨਾਂ ਨੂੰ ਇਹ ਗੱਲ ਚੰਗੀ ਲੱਗਦੀ ਆ, ਉਹ ਰਿਸ਼ਤੇ ਆ ਜਿਹੜਾ ਪੱਕਾ ਕਰ ਦਿੰਦੇ ਆ। ਚਲੋ ਰਾਣੀ ਦਾ ਤੇ ਉਸ ਮੁੰਡੇ ਦਾ ਰਿਸ਼ਤਾ ਜਿਹੜਾ ਪੱਕਾ ਹੋ ਜਾਂਦਾ। ਉਸ ਮੁੰਡੇ ਦਾ ਨਾਂ ਰਾਜੂ ਹੁੰਦਾ। ਰਾਣੀ ਤੇ ਰਾਜੂ ਦਾ ਰਿਸ਼ਤਾ ਪੱਕਾ ਹੁੰਦਾ ਤੇ ਵਿਆਹ ਜਿਹੜਾ 1 ਮਹੀਨੇ ਬਾਅਦ ਕਰਨਾ ਤੈਅ ਹੁੰਦਾ। ਤੇ ਉਸ ਤੋਂ ਬਾਅਦ ਰਾਣੀ ਆ ਜਿਹੜੀ ਉਹ ਆਪਣੀ ਭਾਬੀ ਨਾਲ ਆਪਣੇ ਵਿਆਹ ਦੀਆਂ ਤਿਆਰੀਆਂ ਕਰਦੀ ਆ। ਉੱਧਰੋਂ ਰਾਣੀ ਦੀ ਭਾਬੀ ਆ ਜਿਹੜੀ ਉੱਧਰੋਂ ਮੁੰਡੇ ਦੇ ਘਰਦਿਆਂ ਨੂੰ ਵੀ ਜਾਣਦੀ ਹੁੰਦੀ ਆ ਕਿਉਂਕਿ ਉਹਦੇ ਭਰਾ ਦਾ ਦੋਸਤ ਹੁੰਦਾ, ਉਹਨਾਂ ਨੂੰ ਹੀ ਵਿੱਚ ਵਿਚੋਲੇ ਰੱਖਿਆ ਜਾਂਦਾ। ਮਤਲਬ ਜਿਹੜੀ ਰਾਣੀ ਦੀ ਭਰਜਾਈ ਹੁੰਦੀ ਆ ਉਹਦਾ ਭਰਾ ਹੀ ਵਿਚੋਲਾ ਹੁੰਦਾ। ਤੇ ਚਲੋ ਦੋਨੋਂ ਪਾਸੇ ਵਿਆਹ ਦੀਆਂ ਵਧੀਆ ਤਿਆਰੀਆਂ ਹੁੰਦੀਆਂ, ਰਾਣੀ ਬਹੁਤ ਖੁਸ਼ ਹੁੰਦੀ ਆ ਤੇ ਵਿਆਹ ਕੇ ਰਾਣੀ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਜਦੋਂ ਉਹ ਸਹੁਰੇ ਘਰ ਜਾਂਦੀ ਆ ਤਾਂ ਆਪਣੇ ਸਹੁਰੇ ਪਰਿਵਾਰ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ ਆ ਕਿਉਂਕਿ ਉਹਦਾ ਸਹੁਰਾ ਪਰਿਵਾਰ ਆ ਜਿਹੜਾ ਵਧੀਆ ਹੁੰਦਾ। ਤੇ ਉਹ ਆਪਣੇ ਘਰ ਵਾਲੇ ਦਾ ਸਪੈਸ਼ਲ thanks ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਨੂੰ ਤੁਸੀਂ ਮਿਲੇ, ਇਹ ਮੇਰੀ ਬਹੁਤ ਵੱਡੀ ਕਿਸਮਤ ਆ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਸਾਨੂੰ ਪੜ੍ਹਿਆ ਲਿਖਿਆ ਪੈਸੇ ਕਮਾਉਣ ਵਾਲਾ ਸੋਹਣਾ ਸੁਨੱਖਾ ਮੁੰਡਾ ਜ਼ਰੂਰ ਮਿਲ ਸਕਦਾ, ਪਰ ਜਿਹਦੀ ਸੋਚ ਇੰਨੀ ਉੱਚੀ ਤੇ ਸੁੱਚੀ ਹੋਵੇ ਉਹ ਨਹੀਂ ਮਿਲ ਸਕਦਾ। ਮੈਂ ਸ਼ੁਕਰ ਕਰਦੀ ਹਾਂ ਵੀ ਉੱਧਰੋਂ ਮੇਰਾ ਰਿਸ਼ਤਾ ਟੁੱਟ ਗਿਆ, ਜੇ ਮੇਰਾ ਉਹ ਰਿਸ਼ਤਾ ਨਾ ਟੁੱਟਿਆ ਹੁੰਦਾ ਤਾਂ ਸਾਰੀ ਉਮਰ ਮੈਂ ਉੱਥੇ ਜਿੱਲਤ ਭਰੀ ਕੱਢਣੀ ਸੀ ਤੇ ਪਤਾ ਨਹੀਂ ਕਿੰਨੀ ਕੁ ਔਖ ਮੇਰੇ ਦਿਲ ਦਿਮਾਗ ਦੇ ਵਿੱਚ ਰਹਿਣੀ ਸੀ। ਵੀ ਤੁਸੀਂ ਮੈਨੂੰ ਸਮਝਿਆ, ਮੇਰੇ ਦੁੱਖ ਨੂੰ ਸਮਝਿਆ ਤੇ ਮੈਂ ਤੁਹਾਡਾ ਬਹੁਤ ਬਹੁਤ thanks ਕਰਦੀ ਹਾਂ ਤੇ ਸਾਰੀ ਉਮਰ ਮੈਂ ਤੁਹਾਨੂੰ ਸਮਰਪਿਤ ਰਹੂੰਗੀ। ਉਹ ਮੁੰਡਾ ਰਾਣੀ ਦਾ ਹੱਥ ਫੜ ਕੇ ਉਹਨੂੰ ਕਹਿੰਦਾ ਕਿ thanks ਵਾਲੀ ਕੋਈ ਗੱਲ ਨਹੀਂ, ਮੈਨੂੰ ਤੇਰੀ ਕੁਰਬਾਨੀ ਦੇ ਅੱਗੇ ਮੇਰੀ ਕੁਰਬਾਨੀ ਕੋਈ ਵੱਡੀ ਨਹੀਂ ਲੱਗਦੀ। ਮੈਂ ਤਾਂ ਤੇਰੇ ਨਾਲ ਵਿਆਹ ਹੀ ਕਰਵਾਇਆ ਤੇ ਤੂੰ ਆਪਣੇ ਭਰਾ ਲਈ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਮੈਨੂੰ ਤੇਰੇ ਤੇ ਮਾਣ ਆ ਤੇ ਮੈਨੂੰ ਆਪਣੇ ਆਪ ਤੇ ਵੀ ਮਾਣ ਆ ਕਿ ਤੂੰ ਮੇਰੀ ਪਤਨੀ ਆ। ਇਸ ਤਰ੍ਹਾਂ ਦੋਨੋਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਨੇ ਤੇ ਦੋਨੋਂ ਇੱਕ ਦੂਜੇ ਨਾਲ ਬਹੁਤ ਖੁਸ਼ ਰਹਿੰਦੇ ਆ।
ਹਾਂਜੀ ਦੋਸਤੋ, ਸਾਡੇ ਸਮਾਜ ਦੇ ਵਿੱਚ ਜਦੋਂ ਅਸੀਂ ਰਿਸ਼ਤਾ ਤੈਅ ਕਰਦੇ ਹਾਂ ਆਪਣੇ ਧੀ ਜਾਂ ਪੁੱਤ ਦਾ, ਤਾਂ ਸਾਰੀਆਂ ਚੀਜ਼ਾਂ ਵੇਖੀਆਂ ਜਾਂਦੀਆਂ, ਜ਼ਮੀਨ ਜਾਇਦਾਦ, ਪੜ੍ਹੇ ਲਿਖੇ ਹੈਗੇ ਆ, ਨੌਕਰੀ ਹੈਗੀ ਆ। ਪਰ ਅਸਲ ਦੇ ਵਿੱਚ ਰਿਸ਼ਤੇ ਉਹ ਰਿਸ਼ਤੇ ਹੁੰਦੇ ਆ ਜਿਹੜੇ ਦੁੱਖ ਦੇ ਸੁੱਖ ਦੇ ਸਮੇਂ ਸਾਡੇ ਨਾਲ ਖੜ੍ਹਦੇ ਆ। ਜਿਵੇਂ ਹੁਣ ਰਾਣੀ ਦੇ ਪਹਿਲੇ ਸਹੁਰੇ ਵਾਲੇ ਸੀ, ਉਹਨਾਂ ਨੇ ਇੱਕ ਮੁਸੀਬਤ ਆਈ ਤੇ ਨਾਲ ਦੀ ਨਾਲ ਪਾਸਾ ਵੱਟ ਲਿਆ। ਚੰਗਾ ਹੋਇਆ ਉਹ ਰਿਸ਼ਤਾ ਨਹੀਂ ਹੋਇਆ, ਨਹੀਂ ਤਾਂ ਰਾਣੀ ਨੇ ਸਾਰੀ ਉਮਰ ਉੱਥੇ ਔਖੀ ਰਹਿਣਾ ਸੀ। ਚਲੋ ਰਿਸ਼ਤਾ ਉਹਦਾ ਲੇਟ ਹੋ ਗਿਆ, ਥੋੜ੍ਹੀ ਉਹ ਉਦਾਸ ਵੀ ਹੋਈ, ਪਰ ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇ ਤੋਂ ਇੱਕ ਸਬਕ ਮਿਲਿਆ, ਸਮਾਜ ਨੂੰ ਇੱਕ ਸੇਧ ਮਿਲੀ ਵੀ ਜੇ ਉਹ ਰਿਸ਼ਤੇ ਜੋੜੇ ਜਾਣ ਜਿਹੜੇ ਸਾਡੇ ਦੁੱਖ ਦੇ ਸਮੇਂ ਸਾਡੇ ਨਾਲ ਭੱਜ ਕੇ ਖੜ੍ਹਨਗੇ, ਤਾਂ ਉਹ ਸਾਡੀ ਜ਼ਿੰਦਗੀ ਦੀਆਂ ਖੁਸ਼ੀਆਂ ਦਾ ਕਾਰਨ ਬਣਦੇ ਨੇ। ਕੋਸ਼ਿਸ਼ ਕਰਿਆ ਕਰੋ ਸਾਡੇ ਰਿਸ਼ਤਿਆਂ ਨੂੰ ਖੁਸ਼ੀਆਂ ਨਾਲ ਸਿੰਜਣ ਦੀ, ਇੱਕ ਦੂਜੇ ਦੀਆਂ ਖੁਸ਼ੀਆਂ ਨਾਲ ਖੁਸ਼ ਹੋਇਆ ਕਰੋ, ਇੱਕ ਦੂਜੇ ਦੇ ਦੁੱਖ ਨੂੰ ਵੰਡਾਇਆ ਕਰੋ, ਨਾ ਕਿ ਇੱਕ ਦੂਜੇ ਦਾ ਦੁੱਖ ਵਧਾਇਆ ਕਰੋ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।